ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਸਭ ਠੀਕ ਠਾਕ ਜੇ? ਉਮੀਦ ਕਰਦੇ ਕਿ ਸਭ ਭੈਣ ਭਰਾ ਠੀਕ ਠਾਕ ਹੋਣਗੇ ਤੇ ਸਵਾਗਤ ਹੈ ਤੁਹਾਡਾ SukhPreetvlog ਦੇ ਵਿੱਚ। ਅੱਜ ਦਾ ਵਲੌਗ ਜਿਹੜਾ ਅਸੀਂ ਬਣਾਉਣ ਜਾ ਰਹੇ ਹਾਂ, ਮਤਲਬ ਕੋਈ ਖਾਸ ਮਕਸਦ ਤੇ ਨਹੀਂ, ਪਰ ਇਸ ਕਰਕੇ ਬਣਾਉਣ ਜਾ ਰਹੇ ਹਾਂ ਵੀ ਅੱਜ ਅਸੀਂ ਵੀਡੀਓ ਨਹੀਂ ਪਾ ਪਾਏ। ਅੱਜ ਜਿਹੜੀ ਵੀਡੀਓ ਅਸੀਂ ਚਾੜ੍ਹਨੀ ਸੀ, ਉਹ ਕਿਸੇ ਕਾਰਨਾਂ, ਕਾਰਨ ਕਾਹਦਾ ਸੀ? ਸਭ ਤੋਂ ਪਹਿਲਾਂ ਕਾਰਨ ਇਹ ਸੀ ਵੀ ਕੱਲ੍ਹ ਸਾਡੇ ਘਰ ਪ੍ਰਾਹੁਣੇ ਆਏ ਸੀ ਤੇ ਸਾਫ਼ ਸਫਾਈ ਤੇ ਬਰਤਨ ਸ਼ਰਤਨ ਇੱਧਰ ਉੱਧਰ ਕਰਦਿਆਂ ਟਾਈਮ ਹੋ ਗਿਆ। ਓਨੇ ਚਿਰ ਨੂੰ ਫਿਰ ਸਾਨੂੰ ਫੋਨ ਆ ਗਿਆ ਦਾ ਪੰਜਾਬ ਵਾਲਿਆਂ ਦਾ। ਵਿੱਕੀ ਭਾਜੀ ਨੇ ਫੋਨ ਕਰਤਾ ਕਿ ਇੱਕ ਵੀਡੀਓ ਵਿੱਚ ਸੀਨ ਆ ਗੌਰਵ ਦੇ ਤੇ ਪ੍ਰੀਤੀ ਭਾਬੀ ਦੇ ਤੁਹਾਡੀ ਦੇ, ਹੈਨਾ, ਉੱਧਰ ਚਲ ਗਏ ਤੇ ਹੁਣੇ ਆਏ ਆ ਤੇ ਹੁਣ ਆਪਾਂ ਐਕਚੁਅਲੀ ਹੋ ਗਏ ਆ ਲੇਟ।
ਆਹੋ, ਤੇ ਮੈਂ ਕਿਹਾ ਚਲੋ।
ਪਹਿਲਾਂ ਨਾ ਆਪਾਂ ਸਵੇਰੇ ਵਲੋਗ ਬਣਾਉਣ ਲੱਗੇ ਸੀ ਕਿ ਭੈਣ ਭਰਾਵਾਂ ਨੂੰ ਵੇਟ ਹੁੰਦੀ, ਦੱਸ ਦਈਏ ਵੀ ਅੱਜ ਵੀਡੀਓ ਨਹੀਂ ਆਉਣੀ। ਤੇ ਅਸੀਂ ਫਿਰ ਸੋਚਿਆ ਕਿ ਚਲੋ ਕੋਸ਼ਿਸ਼ ਕਰਾਂਗੇ, ਬਣਾ ਕੇ ਪਾ ਦੇਵਾਂਗੇ, ਪਰ ਨਹੀਂ ਪਾਈ ਗਈ। ਹੁਣ ਟਾਈਮ ਬੜਾ ਹੋ ਗਿਆ, ਫਿਰ ਮੈਂ ਕਿਹਾ ਚਲੋ ਦੱਸਣਾ ਵੀ ਬਣਦਾ ਵਾ ਕਿ ਕੋਈ ਗੱਲ ਨਹੀਂ। ਆਪਾਂ ਕਦੀ ਏਦਾਂ ਹੋਇਆ ਤਾਂ ਨਹੀਂ ਆ ਕਿ ਕੰਮ ਕਾਰ ਦਾ ਕਰਕੇ ਵੀਡੀਓ ਨਾ ਆਵੇ, ਪਰ ਕਦੀ ਸਾਡੀ ਮਜਬੂਰੀ ਹੋ ਗਈ। ਤੁਸੀਂ ਵੇਖ ਹੀ ਲਿਆ ਹੋਣਾ ਸਾਡੇ ਚੈਨਲ ਤੇ ਵਲੋਗ ਪਿਆ ਵਾ ਵੀ ਗੈਸਟ ਆਏ ਸੀ ਕਾਫੀ ਤੇ ਜਿਹਦਾ ਕਰਕੇ ਟਾਈਮ ਨਹੀਂ ਮਿਲਿਆ। ਫਿਰ ਘਰ ਆਏ ਪ੍ਰਾਹੁਣਿਆਂ ਨੂੰ ਟਾਈਮ ਵੀ ਦੇਣਾ ਪੈਂਦਾ, ਸੇਵਾ ਖਾਤਰ ਵੀ ਕਰਨੀ ਪੈਂਦੀ ਆ। ਤੇ ਇਸ ਕਰਕੇ ਅਸੀਂ ਤੁਹਾਡੇ ਕੋਲ ਮਾਫੀ ਚਾਹੁੰਦੇ ਹਾਂ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ। ਜਿਸ ਤਰ੍ਹਾਂ ਪਹਿਲਾਂ ਵਿਧਵਾ ਵਾਲੀ ਵੀਡੀਓ ਨੂੰ ਤੁਸੀਂ ਪਿਆਰ ਦਿੱਤਾ ਸੀ ਨਾ, ਉਸੇ ਤਰ੍ਹਾਂ ਸਿੰਮੂ ਕਾ ਚੈਨਲ ਵਾ, ਬੱਚੇ ਵੇਂਹਦੇ ਰਹਿੰਦੇ ਆ, ਕਿੰਨੇ ਕਮੈਂਟ ਆਏ ਆ, ਬੜੀ ਹੁੰਦਾ ਉਹਨਾਂ ਨੂੰ ਪ੍ਰੀਤੀ ਦੀਦੀ, ਇਹ ਆਖਦੇ ਪ੍ਰੀਤੀ ਮੰਮੀ ਅੱਜ ਨਾ ਸਾਡੀ ਵੀਡੀਓ ਇੰਨੀ ਚੱਲ ਜਾਣੀ ਤੇ ਇੰਨੇ ਕਮੈਂਟ ਆਉਣੇ ਆ। ਦੋਵਾਂ ਭੈਣ ਭਰਾਵਾਂ ਨੇ ਜਿੱਦਬਾਜ਼ੀਆਂ ਲਾਈਆਂ ਹੁੰਦੀਆਂ ਵਾ।
ਤੇ ਆਸ ਹੁੰਦੀ ਆ।
ਆਸ ਹੁੰਦੀ ਆ। ਤੇ ਬਾਕੀ ਚਲੋ ਕੋਈ ਨਹੀਂ, ਬਸ ਥੋੜ੍ਹੀਆਂ ਬਹੁਤੀਆਂ ਕਮੀਆਂ ਪੇਸ਼ੀਆਂ
ਸਕੂਲੋਂ ਆਣ ਕੇ ਪਹਿਲਾਂ ਵੀਡੀਓ ਵੇਖਦੇ।
ਆਹੋ। ਨਹੀਂ, ਉਹ ਨਾ ਦੂਸਰੀ ਗੱਲ ਆ ਵੀ ਜਿਹੜੀ ਵੀਡੀਓ ਵਿਧਵਾ, ਇੱਕ ਵਿਧਵਾ ਦੀ ਇੱਕ ਜ਼ਿੰਦਗੀ ਵਾਲੀ ਵੀਡੀਓ ਸਾਡੀ, ਉਹਨੂੰ ਤੁਸੀਂ ਬੜਾ ਪਿਆਰ ਦਿੱਤਾ, ਬੜੀ ਸੋਹਣੀ ਚੱਲੀ ਉਹ।
ਚੱਲੀ ਆ, ਹਾਂ।
ਇਹ ਜਿਹੜੀ ਹੁਣ ਆਪਾਂ ਜਿਹੜੀ ਹੁਣ ਦਰਾਣੀ ਜਠਾਣੀ ਦੀਆਂ ਚਲਾਕੀਆਂ, ਇਹ ਓਨਾ ਪਰਫਾਰਮੈਂਸ ਨਹੀਂ ਕਰ ਪਾ ਰਹੀ।
ਦਰਾਣੀ ਜਠਾਣੀ ਦੀਆਂ ਚਲਾਕੀਆਂ।
ਪਤਾ ਨਹੀਂ ਵੀ ਕੀ ਗੱਲ ਆ, ਜਾਂ ਤੁਹਾਨੂੰ ਪਸੰਦ ਨਹੀਂ ਆਈ, ਤੁਹਾਡੀ ਕਚਹਿਰੀ ਵਿੱਚ ਉਹ ਪਾਸ ਨਹੀਂ ਹੋਈ, ਹੈਨਾ?
ਨਾਲੇ ਕਹਿ ਦਿੰਦੇ ਇੰਗਲਿਸ਼ ਚ ਆਉਣ ਡਈ, ਉਹ ਚ ਵੀ ਇੱਕ ਫੰਕਸ਼ਨ ਹੈਗਾ ਉੱਪਰ, ਉੱਥੇ ਜਾ ਕੇ।
ਸੈਟਿੰਗ ਤੇ ਜਾ
ਉਹਦੇ ਵਿੱਚ ਕੀ ਹੁੰਦਾ ਵਾ ਵੀ ਸਿੱਧਾ ਤੁਸੀਂ ਜਿਹੜਾ ਡਿਸਪਲੇ ਸਕਰੀਨ ਦੇ ਉੱਪਰ ਤੁਸੀਂ ਨਾ ਆਈਕਨ ਤੇ ਮਾਰੋ ਉਂਗਲੀ, ਤੇ ਉੱਥੇ ਇੱਕ ਨਾ ਜਿੱਦਾਂ ਗਰਾਰੀ ਦਾ ਚੱਕਰ ਦਾ, ਸੈਟਿੰਗ ਦਾ ਚੱਕਰ ਹੁੰਦਾ, ਉਹ ਹੁੰਦਾ ਨਿਸ਼ਾਨ, ਉਹਨੂੰ ਕਲਿੱਕ ਕਰੋ ਤੇ ਥੱਲੇ ਤੁਹਾਡਾ
ਉੱਥੇ ਆਟੋ ਟਰੈਕ ਲਿਖਿਆ ਹੁੰਦਾ ਵਾ, ਆਟੋ ਟਰੈਕ ਤੋਂ ਕਰ ਲੈਣਾ ਵਾ ਪੰਜਾਬੀ।
ਪੰਜਾਬੀ ਲੈਂਗੁਏਜ ਪੰਜਾਬੀ ਹੋ ਜਾਂਦੀ।
ਹਿੰਦੀ ਵੀ ਕਰ ਲਓ ਭਾਵੇਂ।
ਕਈ ਭੈਣ ਭਰਾ ਦੇ ਬੜੇ ਕਮੈਂਟ ਆਉਂਦੇ।
ਬਾਕੀ ਜਿਹੜੇ ਪਾਕਿਸਤਾਨ ਜਿੱਥੋਂ ਵੇਂਹਦੇ ਆ, ਉਰਦੂ 'ਚ ਕਰ ਲਓ ਚਾਹੇ ਹਿੰਦੀ 'ਚ ਕਰ ਲਓ, ਲੈਂਗੁਏਜ ਸਾਰੀ ਆਉਂਦੀ ਆ।
ਉਹ ਆਪਣੀ ਭਾਸ਼ਾ 'ਚ ਕਰ ਸਕਦੇ ਆ।
ਅੱਛਾ।
ਬੜੇ ਭੈਣ ਭਰਾ ਦੇ ਕਮੈਂਟ ਆਉਂਦੇ ਆ ਕਿ ਵੀਡੀਓ ਤੁਸੀਂ ਇੰਗਲਿਸ਼ ਵਿੱਚ ਪਾਉਂਦੇ ਹੋ ਤੇ
ਇੰਨੇ ਅੰਗਰੇਜ਼ ਨਹੀਂ ਹੈਗੇ ਅਸੀਂ।
ਸਾਰਾ ਸਿਸਟਮ ਫੋਨ ਤੇ ਹੀ ਚੇਂਜ ਹੋਣਾ ਵਾ।
ਮੈਂ ਐਡੀ ਅੰਗਰੇਜ਼ ਹੀ ਹੈ ਨਹੀਂ ਜਿਹੜੀ ਇੰਨੀ।
ਪਤਾ ਕੀ, ਅਸੀਂ ਸਾਰੇ ਆਈਲੈਟਸ ਕਰ ਲਈ ਆ, ਤਾਂ ਕਰਕੇ ਹੁਣ ਬਾਹਰ ਜਾਣਾ ਵਾ।
ਅਸੀਂ ਤਾਂ ਮਾਤੜ ਪੰਜਾਬੀ ਬੋਲਣ ਵਾਲੇ ਆ।
ਨਹੀਂ ਚਲੋ, ਕਈ ਭੈਣ ਭਰਾਵਾਂ ਨੂੰ ਨਹੀਂ ਪਤਾ ਲੱਗਦਾ ਹੈਗਾ।
ਅੰਗਰੇਜ਼ੀ
ਹਾਂ।
ਤੇ ਇੰਨਾ ਕੁ ਅਸੀਂ ਦੱਸ ਦਿੰਦੇ ਆ ਵੀ ਉਹ ਸਿਸਟਮ ਚੱਲਦੀ ਵੀਡੀਓ 'ਚ ਤੁਹਾਡੇ ਕੋਲ ਫੋਨ ਤੇ ਸੈਟਿੰਗ ਕੀਤੀ ਜਾਣੀ ਆ। ਤੇ ਕੋਈ ਨਹੀਂ, ਬੱਚੇ ਬੁੱਚੇ ਘਰ ਹੁੰਦੇ ਆ, ਅੱਜ ਕੱਲ੍ਹ ਬੱਚਿਆਂ ਨੂੰ ਸਾਰਾ ਪਤਾ ਹੁੰਦਾ।
ਇੱਕ ਚੀਜ਼ ਹੋਰ ਆ, ਜਦੋਂ ਤੁਸੀਂ ਇੱਕ ਦੋ ਵਾਰ ਵੀਡੀਓ ਜਦੋਂ ਚੱਲਦੀ ਅੰਗਰੇਜ਼ੀ, ਤੁਸੀਂ ਉਹ ਸੈਟਿੰਗ ਕਰ ਲਈ ਨਾ, ਫਿਰ ਤੀਜੀ ਚੌਥੀ ਵਾਰ ਵੀਡੀਓ ਆਪਣੇ ਆਪ ਪੰਜਾਬੀ 'ਚ ਆਟੋਮੈਟਿਕਲੀ ਹੋ ਜਾਇਆ ਕਰਨੀ ਆ। ਇਹ ਆ ਵੀ ਦੋ ਤਿੰਨ ਵਾਰ ਕਰਿਓ ਹਰ ਵਾਰੀ ਜਦੋਂ ਵੀਡੀਓ ਵੇਂਹਦੇ ਜੇ।
ਤੇ ਜਿਹੜਾ ਅਸੀਂ ਅੱਜ ਪਾਉਣ ਡਏ ਵਲੌਗ, ਜੇ ਇਹੋ ਹੀ ਇੰਗਲਿਸ਼ ਚ ਹੋ ਗਿਆ ਤੇ ਸਮਝ ਕਿੱਦਾਂ ਕਿਸੇ ਨੂੰ ਆਊ ਵੀ ਕੀ ਕਰੀਏ?
ਆਹੋ।
ਹਨਾ?
ਇਹਨੂੰ ਇੰਗਲਿਸ਼ ਬੋਲੀਏ ਤੇ ਫੇਰ ਭਾਵੇਂ ਪੰਜਾਬੀ ਚੱਲੇ।
ਹਾਂ, ਤੇ ਇੱਕ ਗੱਲ ਹੋਰ ਕਿ ਸਾਡੀ ਕੰਪਨੀ, ਵੱਡੀ ਕੰਪਨੀ ਜਿਹੜੀ ਸਾਡਾ ਪੰਜਾਬ ਦਾ ਪੰਜਾਬ, ਸਾਡਾ ਪੰਜਾਬ ਦੇ ਨਾ ਸਬਸਕ੍ਰਾਈਬਰ 1 ਮਿਲੀਅਨ ਚ ਹੋਣ ਵਾਲੇ ਆ। ਥੋੜ੍ਹੀ ਜਿਹੀ ਕਸਰ ਬਾਕੀ ਆ, ਸਾਰੇ ਭੈਣ ਭਰਾ ਥੋੜ੍ਹਾ ਜਿਹਾ ਧੱਕਾ ਲਾ ਦਿਓ ਤੇ 1 ਮਿਲੀਅਨ ਚ ਹੋ ਹੀ ਜਾਣੇ ਆ ਬਸ।
100 150 ਹੀ ਬਸ।
ਦਾ ਸਾਡਾ ਪੰਜਾਬ ਦਾ ਹੋਣ ਵਾਲਾ।
ਹਾਂ, ਤੇ ਫੇਰ ਬਣ ਜਾਣੀ ਵਿੱਕੀ ਭਾਜੀ ਵਾਲੀ ਪਾਰਟੀ।
ਪਾਰਟੀ।
ਅੱਛਾ, ਦੂਸਰੀ ਗੱਲ ਆ ਵੀ ਜਿਹੜੀ ਸਾਡੀ ਵਾਲੀ ਦੂਜੀ ਵੀਡੀਓ ਆ, ਜਿਹੜੀ ਪਿੰਦਰਪ੍ਰੀਤ ਵਲੌਗ ਤੇ ਚੱਲ ਰਹੀ, ਉਹਦਾ ਵੀ ਅੱਜ ਅਸੀਂ ਐਂਡ ਕਰਨ ਜਾ ਰਹੇ ਆ, ਕਿਉਂਕਿ ਉਹ ਵੀ ਹੁਣ ਮਤਲਬ ਕਾਫੀ ਖਿੱਚ ਲਈ ਅਸੀਂ, ਤੁਹਾਨੂੰ ਦੱਸੀਏ ਸਿੱਧੀ ਗੱਲ ਆ। ਤੇ ਹੁਣ ਆਪਾਂ ਨਵੀਂ ਲੱਗੇ ਆ ਆਪਣੀ ਤੁਹਾਡੀ ਕਚਹਿਰੀ ਵਿੱਚ ਲੈ ਕੇ ਆਉਣ ਕੋਈ ਨਵੀਂ ਸੀਰੀਜ਼। ਤੇ ਤੁਸੀਂ ਦੱਸਿਓ ਵੀ ਕਿੱਦਾਂ ਦੀ ਕਰੀਏ ਕੋਈ, ਜੇ ਤੁਹਾਡੇ ਕੋਲ ਕੋਈ ਆਈਡੀਆ ਹੈਗਾ ਵਾ ਤੇ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਆਹ ਚੀਜ਼ ਨੂੰ ਇਦਾਂ ਲਓ, ਉਸੇ ਹਿਸਾਬ ਨਾਲ ਹੀ ਬਣਾ ਲਾਂਗੇ, ਹਨਾ? ਤੇ ਜਿੱਦਾਂ ਤੁਸੀਂ ਇਹ ਵਿਧਵਾ ਦੀ ਇੱਕ ਜ਼ਿੰਦਗੀ ਨੂੰ ਪਿਆਰ ਦਿੱਤਾ ਸੀ, ਹਾਂ, ਤੇ ਦਰਾਣੀ ਜਠਾਣੀ ਦੀਆਂ ਚਲਾਕੀਆਂ ਨੂੰ ਇਦਾਂ ਹੀ ਪਿਆਰ ਦਿਓ।
ਉਦਾਂ ਇਹਨੂੰ ਦੋ ਦਰਾਣੀ ਜਠਾਣੀ ਚਲਾਕੀਆਂ ਨੂੰ।
ਤੇ ਜਿਹੜੀ ਉਹ ਪਿੰਦਰਪ੍ਰੀਤ ਵਲੌਗ ਤੇ ਆਪਾਂ ਸ਼ੁਰੂ ਲੱਗੇ ਆਂ ਕਰਨ, ਉਹਨੂੰ ਵੀ ਭਰਪੂਰ ਪਿਆਰ ਦੇਣਾ। ਤੇ ਗੌਰਵ ਵਾਲੀ ਨੂੰ ਵੀ ਥੋੜ੍ਹਾ ਜਿਹਾ, ਗੌਰਵ ਟੀਵੀ ਵਾਲੇ ਨੂੰ ਵੀ ਚੁੱਕ ਦਿਓ ਥੋੜ੍ਹਾ ਜਿਹਾ।
ਗੌਰਵ ਨੂੰ ਵੀ ਥੋੜ੍ਹਾ ਜਿਹਾ
ਚੁੱਕ ਦਿਓ।
ਗੌਰਵ ਨੂੰ ਚੁੱਕ ਲਓ।
ਤਾਂ ਕਿ ਗੌਰਵ ਹੋਰ ਤਰੱਕੀ ਕਰ ਤੇ ਤੁਹਾਡੀ ਵੀਡੀਓ ਵਧੀਆ ਵਧੀਆ ਸ਼ੂਟ
ਹੋਰ ਤਰੱਕੀ ਕਰ ਸਕੇ।
ਬਾਕੀ ਫੇਸਬੁੱਕ ਤੇ ਵੀਡੀਓ ਆਪਣੀਆਂ ਜਿਹੜੀਆਂ ਵਾ ਉਹ ਆ ਜਾਂਦੀਆਂ ਵਾ। ਜਿਹੜੇ ਭੈਣ ਭਰਾ ਫੇਸਬੁੱਕ ਜ਼ਿਆਦਾ ਚਲਾਉਂਦੇ ਆ ਤੇ ਉਹ ਫੇਸਬੁੱਕ ਤੇ ਵੀਡੀਓ ਨੂੰ ਪਿਆਰ ਦਿਆ ਕਰੋ, ਫੋਲੋ ਬਟਨ ਤੇ ਦਬਾਇਆ ਕਰੋ।
ਸੇਮ ਚੈਨਲ, ਸੇਮ ਨਾਂ।
ਸੇਮ ਨਾਮ ਆ, ਸਾਰਾ ਕੁਝ ਸੇਮ ਆ, ਉਹੋ ਚੀਜ਼ਾਂ ਵਾ।
ਲੈ, ਮਾਤਾ ਦੀ ਸੁਣ ਗੱਲ ਕੀ।
ਸ਼ੱਕਰਪਾਰਾ ਜ਼ਰੂਰ ਦਿਆ।
ਹਾਂ ਬਈ, ਸ਼ੱਕਰਪਾਰਾ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਮਾਤਾ ਸ਼ੱਕਰਪਾਰਾ ਕਹਿੰਦੀ ਆ।
ਇੱਕ ਤੁਹਾਨੂੰ ਮੇਨ ਗੱਲ ਹੋਰ ਦੱਸੀਏ ਵੀ ਜਿਹੜੀਆਂ ਚਾਰ ਵੀਡੀਓ ਸਾਡੀਆਂ ਪੰਜ ਡਈਆਂ ਚੱਲਣ।
ਚੱਲਣ, ਹਾਂ।
ਸਾਰਾ ਕਿਰਦਾਰ ਜਾਂਦਾ ਵਾ ਆਹ ਭੈਣ ਨੂੰ। ਇਹੋ ਹੀ ਇੱਥੋਂ ਸਟਾਰਟ ਕਰਦੇ ਆ, ਇਹੋ ਹੀ ਇੱਥੋਂ ਬਣਾਉਂਦੇ ਆ ਤੇ ਸ਼ੂਟ ਕਰਨ ਵਾਲੇ ਆ ਗੌਰਵ।
ਨਹੀਂ, ਨਹੀਂ, ਏਦਾਂ
ਇਹਨਾਂ ਦੋਵਾਂ ਨੂੰ ਤੇ ਸਪੋਰਟ ਕਰਨ ਵਾਲੇ ਭਾਜੀ।
ਏਦਾਂ ਦੀ ਕੋਈ ਗੱਲ ਨਹੀਂ।
ਸਾਰਿਆਂ ਦੀ ਸਪੋਰਟ ਨਾਲ, ਇਕੱਲੇ ਨਹੀਂ ਕੋਈ ਕਰਦਾ।
ਸਾਰੀ ਦਿਹਾੜੀ ਬੈਗ ਚੁੱਕ ਕੇ, ਮਾਈਕ ਚੁੱਕ ਕੇ, ਟੰਗ ਕੇ ਘੁਮਾਉਣ ਵਾਲੀ ਦਵਿੰਦਰ।
ਹਾਂ, ਚਾਰਜ ਲਾਉਣਾ, ਕੀ ਉਹ ਮੇਰੀ ਡਿਊਟੀ ਆ।
ਮੈਂਬਰ ਕੱਢਣ ਵਾਲੇ। ਮੈਂਬਰਾਂ ਨੂੰ ਤਿਆਰ ਕਰਨ ਵਾਲੇ, ਮੈਂਬਰਾਂ ਨੂੰ ਫੋਨ ਕਰਨ ਵਾਲੇ।
ਕਿਹਨੂੰ ਫੋਨ ਲਾਉਣਾ, ਮੈਂ ਇੱਕ ਵਾਰੀ
ਸਾਰਿਆਂ ਦੇ ਸਹਿਯੋਗ ਨਾਲ ਹੀ ਆ, ਤੁਹਾਡਾ ਸਾਰਿਆਂ ਦਾ ਵੀ ਬੜਾ ਸਹਿਯੋਗ ਆ ਜਿਹੜੇ ਨਾਲ ਸਾਡੇ ਮੈਂਬਰ ਆ, ਇਕੱਲਿਆਂ ਦਾ ਕੁਝ ਨਹੀਂ ਹੁੰਦਾ।
ਹੁਣ ਪਤਾ
ਇਹ ਵੀਡੀਓ ਘੁੰਮ ਘੁਮਾ ਕੇ ਫਿਰ ਜਾਂਦੀ ਗੌਰਵ ਦੇ ਹੱਥ ਵਿੱਚ।
ਆਹੋ।
ਨਹੀਂ।
ਸਾਰੀ ਗੌਰਵ ਹੀ ਐਡੀਟਿੰਗ ਕਰੂਗਾ ਤੇ ਫੇਰ ਨੈਟ ਤੇ ਚੜ੍ਹਨੀ।
ਦੇਖੋ, ਮੈਂ ਤੁਹਾਨੂੰ ਹੋਰ ਗੱਲ ਦੱਸਾਂ, ਕੋਈ ਵੀ ਵੀਡੀਓ ਆ, ਕੋਈ ਵੀ ਕਾਰਜ ਆ, ਮਕਾਨ ਬਣਾਉਣਾ, ਵਿਆਹ ਹੋਣਾ,
ਹਾਂ, ਇਕੱਲਾ ਬੰਦਾ ਨਹੀਂ ਕਰ ਸਕਦਾ, ਸਹਿਯੋਗ ਸਾਰਿਆਂ ਦਾ।
ਟੀਮ ਵਰਕ ਹੁੰਦਾ ਵਾ, ਟੀਮ ਵਰਕ ਦੇ ਨਾਲ ਹੀ ਵੀਡੀਓ ਚੱਲਦੀਆਂ ਵਾ। ਜੇ ਕੋਈ ਕਹਵੇ ਮੈਂ ਇਕੱਲਾ ਚਲਾ ਲੂੰਗਾ, ਮੈਨੂੰ ਕਿਸੇ ਦੀ ਜ਼ਰੂਰਤ ਨਹੀਂ ਆ, ਮੈਂ ਉਹ ਕਰ ਲੂੰਗਾ, ਤੇ ਨਹੀਂ ਹੋ ਸਕਦਾ।
ਨਹੀਂ, ਨਹੀਂ, ਉਹ ਨਹੀਂ।
ਨਹੀਂ ਹੋ
ਕਿਉਂਕਿ ਗੱਲ ਏਦਾਂ ਕਿ ਕੰਮ ਸਾਰਿਆਂ ਕੋਲ ਵੱਖੋ ਵੱਖ, ਆਪਾਂ ਆਪਣੇ ਤਰੀਕੇ ਨਾਲ ਵੰਡਿਆ ਵਾ।
ਵੰਡਿਆ ਵਾ ਬਸ, ਹਾਂ।
ਬਾਕੀ ਵੀਡੀਓ ਨੂੰ
ਆਇਆ ਮੈਂ ਆਪਣੀ ਨਵੀਂ ਸਕੂਟਰੀ ਦੇ ਚਾਅ 'ਚ ਅਮਨ ਨੂੰ ਲੈ ਕੇ ਭੱਜੀ ਆਈ ਆ। 5 ਮਿੰਟ ਹੀ ਲੱਗੇ ਸਾਨੂੰ ਆਉਣ 'ਚ।
ਚਲੋ ਵਧੀਆ ਕੀਤਾ ਨਾ।
ਤੇ ਇਹ ਸੋਨੀਆ ਜੀ ਨੇ ਵੀ ਨਾ ਇੱਕ ਨਵੀਂ ਸਕੂਟੀ ਲਈ ਆ।
ਉਹਦੀ ਵਧਾਈ ਦਿਓ।
ਤੇ ਵਧਾਈ ਦੇ ਦਿਓ ਕਮੈਂਟਾਂ ਦੇ ਵਿੱਚ, ਠੀਕ ਹੈ?
ਪੇਕਿਆਂ ਨੇ ਦਿੱਤੀ, ਪੇਕਿਆਂ ਨੇ, ਭਰਾ ਨੇ।
ਬਾਕੀ-
ਹਾਂ, ਉਹ ਵੀ ਗਿਫਟ ਮਿਲਿਆ ਵਾ ਰਾਖੀ ਦਾ, ਰੱਖੜੀ ਦਾ ਪੇਕਿਆਂ ਤੋਂ। ਲੋਹੜੀ ਦਾ।
ਲੋਹੜੀ ਦਾ, ਲੋਹੜੀ ਦਾ।
ਸੌਰੀ ਸੌਰੀ, ਲੋਹੜੀ ਦਾ।
ਲੋਹੜੀ ਦਾ।
ਬਾਕੀ ਚਲੋ ਠੀਕ ਆ, ਇਦਾਂ ਹੀ ਪਿਆਰ ਦਿੰਦੇ ਰਹੋ ਚੈਨਲ ਨੂੰ। ਸਤਿ ਸ਼੍ਰੀ ਅਕਾਲ।